भवानीगढ़ ट्रक यूनियन में अध्यक्ष के पद के चुनाव के दौरान हुए विवाद में जहर पीने वाले मनजीत सिंह काका मामले में आज इलाका निवासी और मनजीत सिंह काका के समर्थकों के द्वारा भवानीगढ़ संगरूर नेशनल हाईवे को गांव फागूवाला के नज़दीक बंद किया गया। इस मौके पर पहुंचे बीजेपी पंजाब के अध्यक्ष अरविंद खन्ना ने कहा कि यह पूरा भ्रष्टाचार का मामला है और इसके लिए हम ईडी के द्वारा जांच करवाने की कोशिश करेंगे। उन्होंने कहा कि आम आदमी पार्टी की तरफ से जो भ्रष्टाचार किया जा रहा है, वह बर्दाश्त नहीं किया जाएगा। इस प्रदर्शन में पूर्व मंत्री विजय इंद्र सिंगला, अकाली दल के हलका इंचार्ज विंदरजीत सिंह गोल्डी समेत कई संस्थाओं से जुड़े हुए लोग भी शामिल थे।
ਕੀ ਕਹਿਣਾ ਚਾਹੋਗੇ ਜੋ ਅੱਜ ਫੱਗੂਵਾਲੇ ਦੇ ਵਿੱਚ ਕੋਈ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਜਿਹੜਾ ਜੀ ਪ੍ਰੋਟੈਸਟ ਹੋ ਰਿਹਾ ਹੈਗਾ, ਉਹਦੇ ਵਿੱਚ ਜਿਹੜਾ ਮਨਜੀਤ ਸਿੰਘ ਕਾਕਾ ਗਾ, ਟਰੱਕ ਯੂਨੀਅਨ ਦੀ ਪ੍ਰਧਾਨਗੀ ਵਾਸਤੇ ਜਿਹਦੇ ਉਹਦੇ ਨਾਲ ਧੋਖਾ ਹੋਇਆਗਾ, ਉਹਦੇ ਸਬੰਧ ਦੇ ਵਿੱਚ ਮੈਂ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਮਨਜੀਤ ਸਿੰਘ ਕਾਕਾ ਝਾੜੂ ਪਾਰਟੀ ਦਾ ਇੱਕ ਬਹੁਤ ਵੱਡਾ ਤਕੜਾ ਲੀਡਰ ਸੀਗਾ ਤੇ ਵਰਕਰ ਸੀਗਾ। ਉਹਨੇ ਚੋਣਾਂ ਦੇ ਵਿੱਚ ਬੜੀ ਮਦਦ ਕੀਤੀ ਹੈ। ਮੈਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਜਿਹੜੇ ਇਹ ਲੋਕ ਨੇ ਝਾੜੂ ਪਾਰਟੀ ਵਾਲੇ, ਕਿ ਨਰਿੰਦਰ ਕੌਰ ਭਰਾਜ ਐਮਐਲਏ ਹੈ, ਉਹਨੇ ਆਪਣੇ ਬੰਦਾ ਜਿਹੜਾ ਉਹਦੇ ਨਾਲ ਦਾ ਸਪੋਰਟਰ ਸੀਗਾ, ਉਹਨੂੰ ਨਹੀਂ ਬਖਸ਼ਿਆ ਹੈਗਾ। ਉਹ ਤੋਂ ਡੋਨੇਸ਼ਨ ਮੰਗੀ ਹੈ, ਉਹ ਤੋਂ ਪੈਸੇ ਲਏ ਨੇ 30 ਲੱਖ ਰੁਪਇਆ। ਉਹਨੇ ਪ੍ਰੂਫ ਕੀਤਾਗਾ, ਸਾਰਾ ਦਿਖਾਇਆ ਸੰਗਤਾਂ ਨੂੰ ਕਿ ਆਹ 30 ਲੱਖ ਰੁਪਇਆ ਮੈਂ ਦੇਣਾ ਸੀਗਾ। ਅਫਸੋਸ ਤੇ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਉਹਨੂੰ 50 ਲੱਖ ਵਾਲਾ ਮਿਲ ਗਿਆ, ਉਹ 30 ਲੱਖ ਵਾਲਾ ਸਾਈਡ ਤੇ ਕਰਤਾ, 50 ਲੱਖ ਵਾਲੇ ਨੂੰ ਪ੍ਰਧਾਨਗੀ ਦੇ ਦਿੱਤੀ। ਕਹਿਣ ਤੋਂ ਭਾਵ ਕਿ ਬਹੁਤ ਮਾੜੀ ਗੱਲ ਹੈ ਕਿ ਜਿਹੜੇ ਵਰਕਰਾਂ ਤੇ ਜਿਹੜੇ ਨਾਲ ਦੇ ਬੰਦਿਆਂ ਦਾ ਗਲ ਘੁੱਟਣਾਗਾ, ਇਹ ਤਾਂ ਬਹੁਤ ਵੱਡੀ ਮਾੜੀ ਗੱਲ ਹੈ। ਉਹ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾਗਾ ਕਿ ਜਿਹੜੇ ਆਮ ਸਮਾਜ ਦੇ ਲੋਕ ਨੇ, ਉਹ ਤੁਸੀਂ ਕੀ ਇਨਸਾਫ ਲੈ ਇਹਨਾਂ ਤੋਂ ਮੰਗ ਦੀ ਆਸ ਰੱਖਦੇ ਹੋ? ਇਹ ਤਾਂ ਆਪਣੇ ਨਾਲ ਦਿਆਂ ਨੂੰ ਨਹੀਂ ਛੱਡਦੇ ਹੈਗੇ, ਇਹ ਤਾਂ ਆਪਣੇ ਨਾਲ ਦਿਆਂ ਦਾ ਗਲ ਘੁੱਟੀ ਜਾਂਦੇ ਨੇ। ਇਹਨਾਂ ਤੋਂ ਆਪਾਂ ਸੁਚੇਤ ਰਹੀਏ। ਆਉਣ ਵਾਲਾ ਜਿਹੜਾ ਸਮਾਂ ਗਾ, ਇਸ ਤਰ੍ਹਾਂ ਮਨਜੀਤ ਕਾਕੇ ਜਿਵੇਂ ਅੱਜ ਉਹ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈਗਾ, ਇਸ ਤਰ੍ਹਾਂ ਦਾ ਹੋਰ ਕੋਈ ਵਰਤਾਰਾ ਨਾ ਪੰਜਾਬ ਵਿੱਚ ਵਾਪਰੇ, ਨਾ ਭਵਾਨੀਗੜ੍ਹ ਵਿੱਚ, ਨਾ ਸੰਗਰੂਰ ਵਿੱਚ। ਇਹਨਾਂ ਲੋਕਾਂ ਤੋਂ ਸੁਚੇਤ ਹੋ, ਇਹ ਬੜੇ ਲੋਟੂ ਨੇ ਜਿਹੜੇ ਸਾਨੂੰ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਲੁੱਟ ਰਹੇ ਨੇ। ਵਾਹਿਗੁਰੂ।
ਮੈਡਮ ਭਰਾਜ ਆਪਣੇ ਬੱਚੇ ਦੀ ਕਸਮ ਖਾਣ
ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਵੀ ਔਰਤ ਹੋਣ ਦੇ ਨਾਤੇ
ਵਿਸ਼ਵਾਸ ਤਾਂ ਜੀ ਜਿਹੜਾ ਹੁਣ ਬੰਦੇ ਨੇ ਦਿੱਤਾਗਾ, ਉਹਨੇ ਸਾਰਾ ਕੁਝ ਸਪਸ਼ਟ ਕਰਤਾਗਾ। ਉਹ ਕਿਹੜਾ ਝੂਠ ਬੋਲਦਾਗਾ? ਕੋਈ ਮਰਨੇ ਨੂੰ ਕਿਸੇ ਦਾ ਜੀ ਥੋੜੀ ਕਰਦਾਗਾ। ਜਿਹਨੇ ਦਵਾਈ ਪੀਤੀ ਹੈ ਜਾਂ ਦੁਖੀ ਹੈ, ਉਹ ਤਾਂ ਹੀ ਪੀਤੀ ਹੈ। ਉਹਨੇ ਆਪਣੇ ਤੇ ਵਿਸ਼ਵਾਸ ਕੀਤਾ, ਆਪਣੇ ਬੰਦਿਆਂ ਤੇ, ਨਰਿੰਦਰ ਕੌਰ ਤੇ ਵਿਸ਼ਵਾਸ ਕੀਤਾ, ਉਹਨੇ ਉਹਦਾ ਵਿਸ਼ਵਾਸ ਤੋੜਿਆ। ਉਹ ਵੀ ਪੈਸੇ ਲੈ ਕੇ ਵੀ ਉਹਦਾ ਵਿਸ਼ਵਾਸ ਉਹਨੇ ਪੂਰਾ ਨਹੀਂ ਕੀਤਾ ਹੈਗਾ। ਇਹ ਤਾਂ ਉਹਨੂੰ ਦੁੱਖ ਲੱਗਿਆ ਵੀ ਜਦ ਮੈਂ ਪੈਸਾ ਵੀ ਦਿੱਤਾ, ਮੈਨੂੰ ਫਿਰ ਵੀ ਨਹੀਂ ਪ੍ਰਧਾਨ ਬਣਾਇਆ। ਉਹਨੇ ਤਾਂ ਦਵਾਈ ਖਾਧੀ ਹੈ। ਵਿਸ਼ਵਾਸ ਤਾਂ ਸਾਹਮਣੇ ਦਿਖਦਾ ਹੀ ਆਪਾਂ ਨੂੰ ਕੀ ਹੈ। ਐਵੇਂ ਝੂਠਾ ਵਿਸ਼ਵਾਸ ਕਰਨ ਨਾਲ ਤਾਂ ਨਹੀਂ ਹੁੰਦਾ ਹੈਗਾ।
ਜੇ ਉਹਨੂੰ ਪ੍ਰਧਾਨਗੀ ਦਿੱਤੀ ਹੁੰਦੀ, ਉਹ ਦਵਾਈ ਥੋੜੀ ਖਾਂਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਇਨਸਾਫ ਦੇ ਲਈ ਧਰਨੇ ਦੇ ਵਿੱਚ ਬੈਠੇ ਹੋਏ ਮੇਰੇ ਬਹੁਤ ਸਤਿਕਾਰਯੋਗ ਲੀਡਰ
ਯਾਰ, ਪੰਜਾਬ ਦੇ ਲੋਕਾਂ ਨੇ ਇੱਕ ਬੀਜ ਬੀਜਿਆ ਕਿ ਸ਼ਾਇਦ ਸਾਨੂੰ ਕਿਤੇ ਫੁੱਲਾਂ ਦਾ ਜਾਂ ਜੇ ਕਹੀਏ ਕਿ ਫਲ ਮਿਲ ਜਾਣਗੇ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਅਸੀਂ ਕੰਡੇ ਬੀਜ ਲਏ ਤੇ ਆ ਵੱਡੇ ਵੱਡੇ ਕੰਡੇ ਬੀਬੀ ਨਰਿੰਦਰ ਕੌਰ ਭਰਾਜ ਵਰਗੇ ਹੁਣ ਲੋਕਾਂ ਦੇ ਚੁੱਭਦੇ ਨੇ। ਇੱਕ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਯਾਰ, ਇੱਕ ਬੰਦੇ ਦੇ ਜਜ਼ਬਾਤਾਂ ਨਾਲ ਤੁਸੀਂ ਖੇਡ ਰਹੇ ਹੋ ਤੇ ਦੂਜੇ ਪਾਸੇ ਬੀਬੀ ਕਹਿ ਰਹੀ ਹੈ ਤਾਂ ਡਰਾਮੇ ਕਰਦੇ ਨੇ। ਉਹਦੀ ਜ਼ਿੰਦਗੀ ਬਚਾਉਣ ਨਾਲੋਂ ਉਹਨੂੰ ਇਹ ਕੀਮਤੀ ਹੋ ਗਿਆ ਕਿ 30-30 ਲੱਖ ਰੁਪਈਆ ਜਿਹੜਾ ਉਹ ਕਿੱਥੋਂ ਆਇਆ। ਅੱਜ ਜਿਹੜੀ ਇਹ ਧਰਨਾ ਹੈ, ਇਹ ਉਹ ਨਰਿੰਦਰ ਕੌਰ ਭਰਾਜ ਦੇ ਖਿਲਾਫ ਹੈ, ਇਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਹੈ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਹਾਂ ਕਿ ਭਾਈ ਤੂੰ ਬੀਬੀ ਦੇ ਨਾਲ ਹੈ, ਜਿਹੜੀ ਕਹਿੰਦਾ ਸੀ ਜ਼ੀਰੋ ਟੋਲਰੈਂਸ, ਕਰਪਸ਼ਨ ਫ੍ਰੀ ਪੰਜਾਬ ਹੈ, ਤੁਸੀਂ ਉਹ ਵਾਅਦੇ ਤੇ ਆਪਣੀ ਜ਼ੁਬਾਨ ਤੇ ਖੜਦਾ ਹੈ? ਤੂੰ ਸੰਗਰੂਰ ਵਾਲਿਆਂ ਦੇ ਨਾਲ ਹੈਗਾ ਕਿ ਸੰਗਰੂਰ ਵਾਲਿਆਂ ਨੇ ਜਿਨ੍ਹਾਂ ਨੇ ਤੁਹਾਨੂੰ ਜਿਤਾ ਕੇ ਦੋ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਹੈ, ਨਾਲ ਤੁਹਾਨੂੰ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਬਣਾਇਆ ਹੈ। ਮੈਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਨੂੰ ਪੁੱਛਦਾ, ਮੈਂ ਹਰਪਾਲ ਚੀਮਾ ਜੀ ਨੂੰ ਪੁੱਛਦਾ, ਵਿੱਤ ਮੰਤਰੀ ਨੇ ਇਸ ਇਲਾਕੇ ਦੇ, ਇੱਥੋਂ ਦੇ ਰਹਿਣ ਵਾਲੇ ਨੇ, ਕਿ ਕਿਰਪਾ ਕਰਕੇ ਆਪਣਾ ਸਟੈਂਡ ਕਲੀਅਰ ਕਰੋ ਕਿ ਤੁਸੀਂ ਨਰਿੰਦਰ ਕੌਰ ਭਰਾਜ ਦੇ ਨਾਲ ਖੜੇ ਹੋ, ਜਿਹੜੀ ਕਰਪਟ ਐਮਐਲਏ ਹੈ, ਕਿ ਤੁਸੀਂ ਆ ਸੰਗਤ ਦੇ ਨਾਲ ਖੜੇ ਹੋ, ਜਿਹੜੀ ਹਜ਼ਾਰਾਂ ਦੀ ਗਿਣਤੀ 'ਚ ਅੱਜ ਇਹ ਹਾਈਵੇ ਤੇ ਬੈਠੀ ਆ। ਸਾਡੀ ਇੱਕੋ ਇੱਕ ਮੰਗ ਹੈ ਕਿ ਨਰਿੰਦਰ ਕੌਰ ਭਰਾਜ ਦੇ ਖਿਲਾਫ ਪਰਚਾ ਦਰਜ ਕਰਕੇ ਇਹਦੀ ਇਨਕੁਆਇਰੀ ਕੀਤੀ ਜਾਵੇ ਕਿ ਸਕੂਟਰੀ ਤੋਂ ਫੋਰਚੂਨਰ ਦਾ ਸਫ਼ਰ 3 ਸਾਲਾਂ 'ਚ ਕਿਵੇਂ ਤੈਅ ਹੋਇਆ, 3 ਸਾਲਾਂ 'ਚ 55-55 ਲੱਖ ਰੁਪਈਆ ਕਿਵੇਂ ਲਿਆ, ਇਹਦੀ ਇਨਕੁਆਇਰੀ ਕੀਤੀ ਜਾਵੇ। ਟਰੱਕ ਯੂਨੀਅਨ ਭਵਾਨੀਗੜ੍ਹ ਜਿਹੜੀ ਹੈ, ਉਹਨੂੰ ਭੰਗ ਕਰਕੇ ਉਹਦੀ ਕਮੇਟੀ ਬਣਾਈ ਜਾਵੇ, ਉਹਦੇ ਪ੍ਰਸ਼ਾਸਨਿਕ ਲਾਏ, ਉਹਦੀ ਵਿਜੀਲੈਂਸ ਇਨਕੁਆਇਰੀ ਕਰਾਈ ਜਾਵੇ, ਕਿਉਂਕਿ ਇੱਥੇ ਸਟੇਜ ਤੋਂ ਇਹ ਗੱਲ ਕਹੀ ਜਾਂਦੀ ਹੈ ਕਿ 2 ਕਰੋੜ ਦਾ ਘਪਲਾ ਜਿਹੜਾ ਪਿਛਲੇ 1 ਸਾਲ ਦੇ ਵਿੱਚ ਹੈ, 1 ਸਾਲ 'ਚ ਤਾਂ 2 ਕਰੋੜ ਦੇ ਘਪਲੇ ਨੂੰ ਜਿਹੜਾ ਹੈ, ਤੁਸੀਂ ਉਹਨੂੰ ਦੱਸੋ ਕਿ ਕਿਵੇਂ ਕਲੈਰੀਫਾਈ ਕਰੋਗੇ। ਸੋ ਅੱਜ ਸਾਡਾ ਇੱਥੇ ਮਸਲਾ ਕੋਈ ਰਾਜਨੀਤਿਕ ਨਹੀਂ, ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪੰਜਾਬ ਦੇ ਇਨਸਾਫ ਦੀ ਲੜਾਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਵੀਰੋ, ਅੱਜ ਮਨਜੀਤ ਸਿੰਘ ਕਾਕਾ ਤੇ ਵਾਰੀ ਆਈ ਹੈ, ਇਹ ਪੰਜਾਬ ਦੇ ਕਿਸੇ ਵੀ ਬੰਦੇ ਤੇ ਵਾਰੀ ਆਈ ਸਕਦੀ ਹੈ। ਇਹਨਾਂ ਨੇ ਕਦੇ ਜਿਹੜੀ ਹੈ ਤੁਹਾਡੇ ਤੇ ਤਰਸ ਨਹੀਂ ਕਰਨਾ। ਇਹ ਨਿਰਦਈ ਲੋਕ ਨੇ ਤੇ ਨਿਰਦਈ ਹੋ ਕੇ ਤੁਹਾਡੇ ਤੇ ਕਿਸੇ ਤਰ੍ਹਾਂ ਦੀ ਵੀ ਕਰ
ਗੋਲਡੀ, ਜੇਕਰ ਗੱਲ ਕਰੀਏ, ਲਾਅ ਤੋਂ ਉੱਪਰ ਕੁਝ ਨਹੀਂ ਹੁੰਦਾ। ਭਰਾਜ ਨੇ ਅੱਜ ਕਿਹਾ ਵੀ ਮੈਂ ਉਹਦੇ ਬੇਟੇ ਦੀ ਕਸਮ ਖਾਣ ਨੂੰ ਸਿਰ ਤੇ ਹੱਥ ਰੱਖਣ ਦੀ।
ਯਾਰ, ਕਸਮ ਹੁਣ ਤਾਂ ਦੇਖੋ, ਰਾਜਨੀਤੀ ਬਚਾਉਣ ਲਈ ਤੁਸੀਂ ਕੁਝ ਵੀ ਕਰ ਸਕਦੇ ਨੇ ਇਹ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹ ਲੋਕ ਨੇ ਜਿਹੜੇ ਰਾਜਨੀਤੀ ਬਚਾਉਣ, ਇਹ ਉਹੀ ਹੈ, ਕਹਿੰਦੀ ਕਾਕੇ ਨੂੰ ਮੈਂ ਜਾਣਦੀ ਜੀ, ਮਾਤੜ ਬੰਦਾ ਹੈ। ਉਹ ਭਾਈ ਕਾਕੇ ਦੀ ਗੱਡੀ 'ਚ ਸਨਰੂਫ ਚੋਂ ਨਿਕਲ ਕੇ ਕੈਂਪੇਨ ਕਰਦੀ ਹੁੰਦੀ ਸੀ, ਉਹੀ ਕਾਕਾ ਹੈ। ਸੋ ਇਹੋ ਜਿਹੀਆਂ ਗੱਲਾਂ ਜਿਹੜੇ ਝੂਠ ਕਿਸੇ ਵੀ, ਯਾਰ, ਪਹਿਲੇ ਦਿਨ ਤੋਂ ਜਿੱਦੇ ਦੀ ਇਹ ਸਿਆਸਤ ਸ਼ੁਰੂ ਹੋਈ ਹੈ ਪੰਜਾਬ 'ਚ ਆਮ ਆਦਮੀ ਪਾਰਟੀ ਦੀ, ਮੈਨੂੰ ਇੱਕ ਗੱਲ ਦੱਸ ਦਿਓ ਜਿਹੜੀ ਸੱਚਾਈ ਤੇ ਖੜੇ ਹੋਣ। ਇਹ ਝੂਠ ਦੀ ਬੁਨਿਆਦ ਤੇ ਪਾਰਟੀ ਖੜੀ ਸੀ। ਮੈਂ ਅੱਜ ਤੁਹਾਡੇ ਜ਼ਰੀਏ ਇਹ ਗੱਲ ਕਹਿਣਾ ਕਿ ਪਾਰਟੀ 10 ਸਾਲਾਂ 'ਚ ਜਿਹੜੀ ਸ਼ੁਰੂ ਹੋਈ ਤੇ ਅਗਲੇ 5 ਸਾਲਾਂ 'ਚ ਇਹ ਖਤਮ ਹੋ ਜੂਗੀ। 2027 ਤੋਂ ਬਾਅਦ ਤੁਹਾਨੂੰ ਇਹਦਾ ਨਾਂ ਨਹੀਂ ਮਿਲਣਾ।
ਵਿਨਰਜੀਤ ਗੋਲਡੀ ਜੀ, ਇਹ ਭਵਾਨੀਗੜ੍ਹ ਦਾ ਮਸਲਾ ਸੋਸ਼ਲ ਮੀਡੀਆ ਦੇ ਉੱਤੇ ਆ ਗਿਆ, ਪਰ ਇਸ ਤੋਂ ਪਹਿਲਾਂ ਵੀ ਸੰਗਰੂਰ ਦੀ ਟਰੱਕ ਯੂਨੀਅਨ ਨੂੰ ਲੈ ਕੇ ਵੀ ਰੌਲਾ ਪੈਂਦਾ ਰਿਹਾ।
ਇਹ ਤਾਂ ਜੀ ਭਵਾਨੀਗੜ੍ਹ ਦਾ ਮਸਲਾ ਤਾਂ 2022 ਤੋਂ ਸ਼ੁਰੂ ਹੋ ਗਿਆ ਸੀ। ਇਹ ਕਹਿੰਦੇ ਸੀ ਅਸੀਂ ਯੂਨੀਅਨ ਦੀ ਇਲੈਕਸ਼ਨ ਕਰਾਵਾਂਗੇ, ਪਰ ਮੈਨੂੰ ਦੱਸੋ ਕਿਹੜੀ ਇਲੈਕਸ਼ਨ ਕਰਾਈ ਅੱਜ ਤੱਕ? ਅੱਜ ਚੌਥਾ ਪ੍ਰਧਾਨ ਬਣਨ ਲੱਗਿਆ, ਤਿੰਨ ਪ੍ਰਧਾਨਾਂ ਦੀ ਕਿਹੜੀ ਇਲੈਕਸ਼ਨ ਕਰਾਈ ਹੈ? ਸਭ ਤੋਂ ਪਹਿਲਾ ਏਰੀਆ ਸੀ ਭਵਾਨੀਗੜ੍ਹ ਯੂਨੀਅਨ ਸੀ 2022 ਚ, ਜਦੋਂ ਇੱਥੇ ਧਰਨਾ ਲੱਗਿਆ ਸੀ। ਪਰ ਇੱਕ ਚੀਜ਼ ਦੱਸੋ ਮੈਨੂੰ, ਇੱਕ ਇਲੈਕਸ਼ਨ ਅੱਜ ਤੱਕ ਮੈਨੂੰ ਪ੍ਰੂਵ ਕਰ ਦੇਣ ਕਿ ਇਹਨਾਂ ਨੇ ਕਰਾਈ ਹੋਵੇ। ਸਾਰੇ ਪੈਸੇ ਕਰ ਲਏ, 30-30 ਲੱਖ ਰੁਪਇਆ, 1.5 ਕਰੋੜ ਰੁਪਇਆ ਪੱਕਾ ਹੋ ਗਿਆ। ਹੁਣ ਕਿਸੇ ਨੇ 50 ਲੱਖ ਦੇਤਾ ਤੇ ਉਸ ਤੋਂ ਬਾਅਦ ਉਹਨੂੰ ਇਮਾਨਦਾਰ ਬਹੁਤ ਹੈ, ਇਮਾਨਦਾਰੀ ਬਹੁਤ ਹੈ ਇਹਨਾਂ 'ਚ। ਇਮਾਨਦਾਰੀ ਹੈ ਕਿ 30 ਲੱਖ ਵਾਲੇ ਨੇ 30 ਲੱਖ ਵਾਪਸ ਕਰਤਾ ਜਦੋਂ 50 ਲੱਖ ਵਾਲਾ ਮਿਲ ਗਿਆ, ਨਹੀਂ ਅਦਰਵਾਈਜ਼ ਨਹੀਂ 30 ਨਾਲ ਹੀ ਚਲਾ ਲੈਣਾ ਸੀ ਕੰਮ।
ਮੈਡਮ, ਕੀ ਲੱਗਦਾ ਗੈਰ ਰਾਜਨੀਤਿਕ ਸੰਸਥਾ ਹੈ ਜਿਹੜੀ ਟਰੱਕ ਦੇ ਵਿੱਚ ਕਿਸੇ ਕਿਸਮ ਦਾ ਪੋਲੀਟੀਕਲ ਦਖਲਅੰਦਾਜ਼ੀ ਨਹੀਂ ਹੋ ਸਕਦੀ?
ਬੜੀ ਸੋਹਣੀ ਗੱਲ ਬੀਬਾ। ਨਾਲੇ ਤੂੰ ਕਹਿ ਰਹੀ ਹੈ ਤੇਰਾ ਪ੍ਰਧਾਨ ਗਨਮੈਨ ਲਈ ਫਿਰਦਾ ਜਿਹੜਾ ਨਵਾਂ ਬਣਾਇਆ, ਚਾਰ ਗਨਮੈਨਾਂ ਨਾਲ ਉਹਦੀ ਫੋਟੋ ਆਈ ਹੈ, ਉਹ ਕਿਹਨੇ ਦਿੱਤੇ ਨੇ? ਐਸਐਸਪੀ ਸਾਹਿਬ ਨੇ ਦਿੱਤੇ, ਡੀਐਸਪੀ ਨੇ ਦਿੱਤੇ। ਨਾਲੇ ਤੂੰ ਕਹਿ ਰਹੀ ਹੈ ਕਿ ਅਸੀਂ ਐਮਐਲਏ ਉਹਨੂੰ ਵਧਾਈਆਂ ਦੇ ਰਹੀ ਹੈ, ਹਾਰ ਪਾ ਰਹੀ ਹੈ। ਫੇਰ ਮੈਨੂੰ ਐ ਦੱਸੋ, ਉਹਦੀਆਂ ਰਿਕਾਰਡਿੰਗਸ ਨੇ ਜਿਹਦੇ 'ਚ ਉਹ ਆਪਣੇ ਮਨਜੀਤ ਸਿੰਘ ਕਾਕੇ ਨੂੰ, ਨਾਲ ਉਹ ਗੁਰਪ੍ਰੀਤ ਜਿਹੜਾ ਉਹਦਾ ਦਲਾਲ ਰੱਖਿਆ ਹੋਇਆ ਹੈ, ਉਹ ਗੱਲ ਬੋਲ ਰਿਹਾ ਹੈ ਕਿ ਭਾਈ ਆ ਜਾ ਤੂੰ ਇੱਥੇ ਐਮਐਲਏ ਸਾਹਿਬ ਨਾਲ ਕਰਾਉਣੇ ਆ। ਫਿਰ ਕਾਹਦੀਆਂ ਗੱਲਾਂ ਕਰ ਰਹੇ ਨੇ? ਗੈਰ ਰਾਜਨੀਤਿਕ ਸੰਸਥਾ ਹੈਗੀ ਐ, ਚ ਕੋਈ ਦੋ ਰਾਏ ਨਹੀਂ, ਪਰ ਜਿਹੜਾ ਸਾਰਾ ਪੈਸਾ ਜਿੰਨਾ ਖਰਚਾ ਅੱਜ ਇਹਦੀ ਵਿਜੀਲੈਂਸ ਇਨਕੁਆਇਰੀ, ਫਿਰ ਕਹਿੰਦੀ ਕਿਉਂ ਨਹੀਂ ਬੀਬੀ? ਬੀਬੀ ਨੂੰ ਇੱਕ ਗੱਲ ਕਹੋ ਕਿ ਬੀਬਾ ਤੂੰ ਓਪਨਲੀ ਕਹਿ ਖੜ ਕੇ ਕਿ ਇਹਦੀ ਇਨਕੁਆਇਰੀ ਕਰਾਓ, ਵਿਜੀਲੈਂਸ ਦੀ ਇਨਕੁਆਇਰੀ ਕਰਾਓ ਇਹਦੀ, ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂੰਗੀ। ਇਹਦੀ ਇਨਕੁਆਇਰੀ ਕਰਕੇ ਸਾਫ਼ ਸੁਥਰੀ ਨਿਕਲ ਜੇ। ਜੇ ਇੰਨੀ ਕਲੀਅਰ ਹੈ, ਸੌਹਾਂ ਖਾਣ ਦੀ ਲੋੜ ਨਹੀਂ ਹੈ, ਸੌਹਾਂ ਖਾਣ ਦੀ ਲੋੜ ਨਹੀਂ ਹੈ। ਗੱਲ ਇਹ ਹੈ ਕਿ ਇਹਦੀ ਵਿਜੀਲੈਂਸ ਇਨਕੁਆਇਰੀ ਕਰਾ ਦੇ, ਇਹਦੀ ਕੋਈ ਸੀਬੀਆਈ ਇਨਕੁਆਇਰੀ ਕਰਾ ਦੇ, ਇਹਦੀ ਕੋਈ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾ ਦੇ, ਕਰਾ ਦੇ ਤੇ ਸਾਫ਼ ਸੁਥਰੀ ਨਿਕਲ ਜੇ। ਇਹਦੇ 'ਚ ਇਹ ਸੌਹਾਂ ਖਾਣ ਵਾਲਾ ਕੰਮ ਤਾਂ ਇਹ ਡੱਡੂ ਡਰਾਮੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਮੁੱਕਰਨਾ ਹੁੰਦਾ, ਉਹ ਸਹੁੰ ਖਾ ਲੈਂਦੇ ਨੇ।
ਸਾਬਕਾ ਪ੍ਰਧਾਨ ਨੇ ਜਿਹੜੇ ਉਹ ਤਾਂ ਐਲੀਗੇਸ਼ਨ ਨੂੰ ਕੰਡੈਮ ਕਰ ਰਹੇ ਨੇ।
ਹਾਂਜੀ।
ਜਿਹੜੇ ਸਾਬਕਾ ਪ੍ਰਧਾਨ ਨੇ ਉਹ ਐਲੀਗੇਸ਼ਨ ਨੂੰ ਕੰਡੈਮ ਕਰ ਰਹੇ ਨੇ।
ਸਾਬਕਾ ਕਿਹੜੇ ਪ੍ਰਧਾਨ ਕਰ ਰਹੇ ਨੇ?
ਗੁਰਤੇਜ ਝਨੇੜੀ ਵੱਲੋਂ ਕਰੀ ਗਈ ਹੈ।
ਝਨੇੜੀ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਤੁਹਾਡੇ ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਤਾਂ ਧਰਨੇ 'ਚ ਬੈਠੇ ਨੇ, ਜਿਹੜੀ ਪਾਰਟੀ ਦੇ ਤੁਸੀਂ ਮੈਂਬਰ ਹੋ ਉਹ ਧਰਨੇ 'ਚ ਬੈਠੇ ਨੇ। ਦੂਜੀ ਗੱਲ, ਪ੍ਰਧਾਨ ਸਾਹਿਬ ਸਾਨੂੰ ਨਾ ਬੁਲਾਓ, ਸਾਨੂੰ ਪਤਾ ਹੈ ਕਿਹਨੂੰ ਕਿਹਨੂੰ ਕੜੇ ਪਾਉਂਦੇ ਰਹੇ ਹਾਂ ਆਪਾਂ। ਇਸ ਕਰਕੇ ਤੁਸੀਂ ਇਹ ਆਪਰੇਟਰਾਂ, ਇਹ ਲੋਕਾਂ ਨਾਲ ਖੜੋ, ਇਹ ਪ੍ਰਚਲਨ ਨੂੰ ਬੰਦ ਕਰਾਓ। ਜਿਹੜੇ ਪੈਸੇ ਦੇਣ ਵਾਲਾ ਪ੍ਰਚਲਨ ਆ ਯੂਨੀਅਨ 'ਚ, ਆਪਰੇਟਰਾਂ ਦਾ ਰੁਪਈਆ ਰੁਪਈਆ, ਇਹਨੂੰ ਬੰਦ ਕਰਾਓ, ਉਹ ਆਪਰੇਟਰਾਂ ਦੀ ਜੇਬ 'ਚ ਪਵੇ, ਇਹਦੇ ਲਈ ਸਟੈਂਡ ਲਵੋ। ਇਹ ਗਲਤ ਗੱਲ ਹੈ ਕਿ ਤੁਸੀਂ ਆਪਣੇ ਲੋਕਾਂ ਨਾਲ ਨਹੀਂ ਖੜਦੇ, ਕਿ ਸਿਰਫ ਜਿਹਦੀ ਸੱਤਾ ਆਉਂਦੀ ਉਹਦੇ ਨਾਲ ਹੀ ਚਲੇ ਜਾਣਾ ਬਸ, ਉਹਦੀ ਬਸ ਆਪਾਂ ਕੌਲੀ ਘਸਾਈ ਜਾਣੀ ਹੈ। ਕੰਮ ਨਾ ਕੀਤਾ ਜਾਵੇ, ਕਿਰਪਾ ਕਰਕੇ ਲੋਕਾਂ ਦੇ ਨਾਲ।
ਖੰਨਾ ਸਾਹਿਬ, ਅੱਜ ਇੱਥੇ ਆਏ ਹੋ ਸਰ, ਪਰਿਵਾਰ ਨੂੰ ਕੀ ਤੁਸੀਂ ਭਰੋਸਾ ਦਿੱਤਾ?
ਮੈਂ ਤੇ ਪਿਛਲੇ 4 ਦਿਨ ਤੋਂ ਪਰਿਵਾਰ ਦੇ ਨਾਲ ਖੜ੍ਹਿਆ ਤੇ ਇਹੀ ਹੈ ਕਿ ਸੱਚਾਈ ਦੀ ਲੜਾਈ ਹੈ। ਦੇਖੋ, ਪੈਸਾ ਉੱਥੇ ਦਿਖਿਆ, ਸਾਰਾ ਕੁਝ ਹੈ, ਸਬੂਤ ਵੀ ਹੈ ਤੇ ਸਰਕਾਰ ਨੂੰ ਹੁਣ ਕਾਰਵਾਈ ਕਰਨੀ ਚਾਹੀਦੀ ਹੈ। ਜਿਨ੍ਹਾਂ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਫਿਰ ਉਹਨਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ, ਉਹ ਹੋਣੀ ਚਾਹੀਦੀ ਹੈ। ਮੁੱਦਾ ਕੱਲੇ ਟਰੱਕ ਯੂਨੀਅਨ ਦਾ ਨਹੀਂ ਹੈ, ਮੁੱਦਾ ਹੈਗਾ ਪੈਸੇ ਦਾ, ਰਿਸ਼ਵਤ ਦਾ ਔਰ ਕਾਕੇ ਦੀ ਸਿਹਤ ਦਾ। ਤੇ ਇਸ ਕਰਕੇ ਆਪਾਂ ਇਸ ਸੰਘਰਸ਼ ਨੂੰ ਪੂਰਾ ਸਿਰੇ ਚੜਾਵਾਂਗੇ, ਕਾਕੇ ਨੂੰ ਇਨਸਾਫ ਦਿਲਾਵਾਂਗੇ ਔਰ ਜੋ ਜਾਣਕਾਰੀ ਆਪਾਂ ਚਾਹੁੰਦੇ ਹਾਂ ਕਿ ਇਹ ਪੈਸਾ ਜੋ ਕਾਕੇ ਨੇ ਇਕੱਠਾ ਕੀਤਾ ਸੀ, ਉਹ ਕਿਉਂ ਇਕੱਠਾ ਕੀਤਾ ਸੀ, ਕਿਹਦੇ ਕੋਲ ਗਿਆ ਔਰ दूध ਦਾ दूध, ਪਾਣੀ ਦਾ ਪਾਣੀ ਹੋ।
ਸਰ, ਈਡੀ ਤੋਂ ਔਰ ਸੀਬੀਆਈ ਤੋਂ ਜਾਂਚ ਦੀ ਮੰਗ ਕੀਤੀ ਹੈ ਕਿ ਤੁਸੀਂ
ਨਹੀਂ, ਦੇਖੋ, ਈਡੀ ਤੇ ਸੀਬੀਆਈ, ਸੀਬੀਆਈ ਤੋਂ ਹੋ ਨਹੀਂ ਸਕਦੀ ਮੈਨੂੰ ਲੱਗਦਾ, ਬਟ ਈਡੀ ਤੋਂ ਹੋ ਸਕਦੀ ਹੈ ਜਾਂ ਇਨਕਮ ਟੈਕਸ ਤੋਂ ਵੀ ਹੋ ਸਕਦੀ ਹੈ, ਕਿਉਂਕਿ ਪੈਸਾ ਦਿਖਿਆ ਤੇ ਇਹ ਜੋ ਪੈਸਾ 30 ਲੱਖ ਦੀ ਰਕਮ ਹੈ, ਇਹ ਤੇ ਬਲੈਕ ਮਨੀ ਐਕਟ ਵਿੱਚ ਆ ਸਕਦੀ ਹੈ ਤੇ ਉੱਥੇ ਆਪਾਂ ਡਿਮਾਂਡ ਕਰਾਂਗੇ ਦਿੱਲੀ ਤੋਂ ਕਿ ਜੀ ਛਾਪਾ ਇਨਕਮ ਟੈਕਸ ਨੂੰ ਲਾਣਾ ਚਾਹੀਦਾ ਔਰ ਸੱਚਾਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਹੋਣੀ ਚਾਹੀਦੀ ਔਰ ਖਾਸ ਕਰਕੇ ਜੋ ਮਨਜੀਤ ਦਾ ਪਰਿਵਾਰ ਹੈ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।